ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਵੀਰੋ ਵੀਰੋ ਆਪਾਂ ਲੈ ਕੇ ਚੱਲੇ ਆ ਲੰਗਰ। ਆ ਦੇਖੋ ਭਰਾ ਸਾਡੇ ਨਾਲ, ਠੀਕ ਆ, ਸਾਰੇ ਜਾਣੇ ਲੰਗਰ ਵਰਤਾਉਣ ਚੱਲੇ ਆ ਤੇ ਜਿੱਧਰ ਪਾਣੀ ਆਇਆ ਆ, ਠੀਕ ਆ। ਲੰਗਰ ਅੱਧਾ ਟਰਾਲੀਆਂ ਦੇ ਵਿੱਚ ਪਹੁੰਚਾਤਾ ਆ, ਅੱਧਾ ਵੀਰ ਲੈ ਕੇ ਆਉਂਦੇ ਆ ਨਸ਼ੇ ਹੋਣੀ ਸਾਰੇ ਹੀ, ਠੀਕ ਆ। ਬਾਕੀ ਤੁਹਾਨੂੰ ਟੱਕਰਦੇ ਉੱਥੇ ਜਾ ਕੇ, ਠੀਕ ਆ। ਸਾਰੀ ਵੀਡੀਓ ਦੇਖਿਓ, ਸ਼ੇਅਰ ਜ਼ਰੂਰ ਕਰਿਓ, ਠੀਕ ਆ ਜੀ। ਸਤਿ ਸ਼੍ਰੀ ਅਕਾਲ। ਲਓ ਜੀ, ਇਹ ਲੰਗਰ ਦੀ ਤਿਆਰੀ ਤਿਆਰ, ਸੌ ਬੋਤਲ ਪਾਣੀ ਦੀ ਆ, ਠੀਕ ਆ। ਬਾਕੀ ਲੰਗਰ ਪ੍ਰਸ਼ਾਦੇ, ਠੀਕ ਆ। ਇੱਧਰ ਬੰਦੇ ਅੱਧੇ ਉਹ ਆ ਰਹੇ ਆ, ਠੀਕ ਆ, ਚਾਚੇ ਹੋਣੀ। ਆ ਦੇਖੋ, ਇਹ ਜਿੱਥੇ ਪਾਣੀ ਆਇਆ ਨਹੀਂ ਸੀ ਨਾ, ਕਿਹੜੇ ਕਿਹੜੇ ਆਪਾਂ ਫਿਲੌਰ ਜਾ ਰਹੇ ਆ, ਜਿੱਥੇ ਮੀਓਵਾਲ ਸਾਰੇ ਪਾਸੇ ਘੁੰਮਾਂਗੇ, ਠੀਕ ਹੈ ਜੀ।
ਹਾਂਜੀ ਹਾਂਜੀ, ਫਿਲੌਰ ਜਾ ਰਹੇ ਹਾਂ ਆਪਾਂ। ਮੀਓਵਾਲ।
ਤੇ ਬਾਕੀ ਤੁਸੀਂ ਨਾਲੇ ਰਹੋ, ਸਾਨੂੰ ਸਾਰਾ ਦਿਖਾ ਲਾਂਗੇ। ਤਰਪਾਲ ਪਾ ਰਹੇ ਆ, ਠੀਕ ਆ। ਟਰੈਕਟਰ ਉਹ ਵਾਲਾ ਆਪਣਾ, ਅੱਧੇ ਬੰਦੇ ਬੈਠਣਗੇ ਪਿੱਛੇ ਤੇ ਅੱਧੇ ਬੈਠਣਗੇ ਮੂਹਰੇ ਸਾਰੇ ਜਾਣੇ, ਠੀਕ ਹੈ ਜੀ। ਆ ਚਾਚੇ ਹੋਣੀ ਆ ਗਏ ਸਾਰੇ ਜਾਣੇ, ਚਾਚੇ ਹੋਣੀ ਆ ਗਏ ਆ, ਠੀਕ ਆ। ਹੁਣ ਬਸ ਤਿਆਰੀ ਆ ਤਰਪਾਲ ਦੇ, ਠੀਕ ਆ। ਆਹੋ ਤੇ
ਆਪਾਂ ਰਹਿਣ ਦਿੰਦੇ ਆ।
ਆਹੋ, ਤੇ ਟਰੈਕਟਰ ਤੇ ਆ ਰਿਹਾ ਸਾਰਾ ਹੀ, ਠੀਕ ਆ ਜੀ। ਮੁੜ ਕੇ ਆਰਮੀ ਵਾਲਿਆਂ ਦੀ ਗੱਡੀ ਬੜੀ ਆ, ਠੀਕ ਆ। ਹਾਂ, ਆਰਮੀ ਆਈ ਆ ਸਾਰੀ, ਠੀਕ ਆ। ਮਿੱਟੀ ਵਾਲੀ ਅੱਗੇ ਖੜੀ ਆ। ਇੱਧਰ ਵੀ ਆਪਣੀ ਟਰਾਲੀ ਆ ਗਈ, ਸੰਗੋਵਾਲ ਪਹੁੰਚ ਗਏ ਆ, ਮਿਲਟਰੀ ਵੀ ਆਈ ਆ, ਠੀਕ ਆ ਜੀ। ਤੇ ਆ ਦੇਖੋ ਸਾਰੇ ਵੀਰ ਰੇਤਾ ਲੈ ਕੇ ਆ ਜਿੱਦਾਂ, ਠੀਕ ਆ, ਮਿੱਟੀ ਮੁੱਟੀ ਲੈ ਕੇ। ਇਹ ਆਪਣੀ ਟਰਾਲੀ ਵੀਰੋ, ਉਹ ਆਇਆ, ਠੀਕ ਆ, ਗੱਡੀ ਖੜੀ ਆ ਆਰਮੀ ਵਾਲੇ, ਦੋ ਗੱਡੀਆਂ। ਮਿਲਟਰੀ ਚੰਗੀ ਆਈ ਆ ਵੀਰੋ ਇੱਥੇ। ਇਹ ਆਪਣੀ ਗੱਡੀ ਟਰਾਲੀ, ਓਏ ਇੱਧਰ ਨੂੰ। ਇਹ ਆਪਣੀ ਟਰਾਲੀ, ਠੀਕ ਆ। ਇੱਧਰ ਵੀ ਮਿਲਟਰੀ, ਇੱਧਰ ਵੀ ਖੜੇ ਆ, ਸੰਗੋਵਾਲ ਆ ਗਏ ਨਾ। ਇੱਧਰ ਮਿਲਟਰੀ ਦੇਖੋ ਕਿੰਨੀ ਆ, ਠੀਕ ਆ। ਫੌਜ ਹੀ ਫੌਜ ਆਪਣੇ ਇੰਡੀਆ ਦੀ ਸਾਰੀ। ਕਿੱਧਰ ਨੂੰ ਜਾਣਾ ਭਾਜੀ?
ਉਹ ਬਹਿਲਾਂ ਦੇ ਮੈਨੂੰ ਫੌਜੀਆਂ ਨੂੰ ਦੇਣਾ ਪਾਣੀ ਬਸ, ਠੀਕ ਆ। ਵਿਚਾਰੇ ਮੰਗ ਰਹੇ ਆ, ਸੇਵਾ ਬਹੁਤ ਦੇਸ਼ ਦੀ ਕਰਦੇ ਉਹਦਾ ਇੱਕ ਗੱਲ ਆ, ਇਹਨਾਂ ਬਿਨਾਂ ਆਪਾਂ ਕੱਖ ਨਹੀਂ, ਕਿਉਂਕਿ ਇਹੀ ਆਪਾਂ ਨੂੰ ਸੇਵ ਕਰਦੇ ਸਾਰੇ, ਠੀਕ ਹੈ ਜੀ। ਠੀਕ ਹੈ ਜੀ, ਪਾਣੀ ਦੇ ਦਿੱਤਾ ਆਪਾਂ, ਭੀਮੇ ਨੇ ਖੜਾਤਾ, ਹੁਣ ਅੱਗੇ ਨੂੰ ਜਾ ਰਹੇ ਆ। ਇਹ ਸਾਰੇ ਅੱਗੇ ਵਾਲੇ ਆ ਜਿੱਦਾਂ ਨਾ ਉੱਥੇ ਉਹ ਕਹਿੰਦੇ ਮਿੱਟੀ ਜਿੱਥੇ ਲੋਕ ਨਾ ਉੱਥੇ ਪਾਣੀ ਬਹੁਤ ਮੰਗਦੇ, ਮਿੱਟੀ ਮੰਗਦੇ ਆ, ਉਹ ਪਾਉਂਦੇ ਆ, ਬੰਨ ਲਾਉਂਦੇ ਆ। ਲੰਗਰ ਖਾਣਾ ਭਾਜੀ?
ਭਾਈ ਯਾਰ ਤੇ ਬਹੁਤ ਲੋਕੀ ਯਾਰ ਉਹਨਾਂ ਦਿਓ ਤੇ ਯਾਰ ਅਸੀਂ ਇੱਥੇ ਦੋ ਤਿੰਨ ਦਿਨ ਹੋ ਗਏ।
ਚਲੋ ਆਪਾਂ ਤੁਰ ਕੇ ਆ ਜਾ ਆ ਜਾ ਆ ਜਾ।
ਚੱਪਲਾ ਫਾਲਾ
ਉਹ ਚਬਲਾ ਨਹੀਂ ਉੱਤੇ ਅੱਗੇ ਲੈ ਲੋ। ਆਪਾਂ ਜਾ ਰਹੇ ਆ, ਠੀਕ ਆ। ਜੇਸੀਬੀ ਵੀ ਆ ਰਹੀ ਆ, ਆਇਓ ਰੋਹਿਤ, ਠੀਕ ਹੈ ਜੀ। ਨਿੰਦਰ ਚੌਹਾਨ, ਭੀਮੇ ਹੋਣੀ ਆ ਰਹੇ ਆ। ਜੇਸੀਬੀ ਵੀ ਆਈ ਆ, ਵੀਰ ਸਾਰੇ ਮਿੱਟੀ ਲੈ ਕੇ ਆਏ ਆ, ਠੀਕ ਹੈ ਜੀ। ਸਾਰੇ ਕਿੱਦਾਂ ਭਾਜੀ, ਕੀ ਹਾਲ ਚਾਲ? ਠੀਕ ਹੈ। ਇਹ ਵੀਰ ਮਿੱਟੀ ਲੈ ਕੇ ਆਏ ਆ ਸਾਰੇ ਹੀ, ਠੀਕ ਹੈ ਜੀ। ਹਨਾ
ਬਹੁਤ ਥਾਂ ਆਉਣ ਦੇ ਆ ਦੇ ਲਾ, ਉਹ ਕੰਮ ਨਾ ਹੋਵੇ।
ਨਹੀਂ ਹੁੰਦਾ ਭਾਈ। ਉਹ ਟਰਾਲੀ ਡਿੱਗ ਗਈ ਆ ਨਾ ਭਾਜੀ, ਟਰਾਲੀ ਨਾਲ ਡਿੱਗ ਗਈ ਉੱਥੇ। ਇਹ ਸਾਰੇ ਬੰਨ ਲਾਉਣ ਆਉਂਦੇ ਵੀਰ ਜਿੰਨੇ ਵੀ ਆ, ਠੀਕ ਹੈ ਜੀ। ਦੇਖੋ
ਇੱਥੇ ਰੋਕ ਲਿਓ,
ਉਹ ਇੱਕ ਟਰਾਲੀ ਬਹਿ ਗਈ ਮੂਹਰੇ, ਠੀਕ ਆ। ਇੱਧਰ ਸਾਰੇ ਵੀਰ ਆ ਰਹੇ ਆ ਤੇ ਮਿੱਟੀ ਵਾਲੇ ਆ। ਭੀਮੇ ਕਿੱਧਰ ਗਿਆ ਉਹਨੂੰ? ਦੇਖੋ ਸਾਰੇ ਉਹਦੇ ਵੀ ਉੱਤਰ ਜਾਣਾ, ਉੱਧਰ ਟਰਾਲੀ ਦੇ ਭਾਰੇ ਹੀ ਆ, ਉੱਤਰ ਕੇ ਸੈੱਟ ਹੋ ਜਾਣਾ, ਠੀਕ ਆ। ਉਹ ਸਾਰੇ ਵੀਰ ਉੱਥੇ ਜਾਣੇ ਵਾਲੇ ਆ, ਠੀਕ ਹੈ ਜੀ। ਦੇਖੋ
ਨਹੀਂ ਚੱਲ ਹਲੇ ਤਾਂ ਗਾਂ ਆ।
ਹਾਂ
ਆਹ ਟਰਾਲੀ ਇੱਥੇ ਗੁੱਬ ਗਈ ਆ ਲੈ ਵੀ ਕੱਢ
ਲੈ ਖੁੱਬ ਗਈ ਇਹ। ਉਹ ਕਹਿੰਦੇ ਕੱਚੇ ਦਾ ਤਾਂ ਲਾਇਓ,
ਨਿਕਲ ਜਾਣੀ ਆ।
ਇਹ ਨਿਕਲ ਜਾਣੀ ਆ। ਟਰੈਕਟਰ ਵੀ ਸਾਹ ਨੇ ਆ ਸਾਰੇ।
ਉਹ ਆ ਰਸਤੇ ਹੀ ਨਹੀਂ ਉੱਧਰ
ਹਾਂ ਹੂੰ
ਤੇ ਪੱਕੇ ਲਾਇਆ ਉਧਰ ਪੱਕੇ ਨਾ ਲਾਇਓ।
ਆ ਬਈ ਤਾਂ ਇੱਧਰ ਹੋਇਆ ਦੱਬਦਾ ਆਉਂਦਾ।
ਲੰਘ ਲੈਣ ਦੇ।
ਚੱਲ ਆਪਣੀ ਟਰਾਲੀ ਪਿੱਛੇ ਆ ਰਹੀ ਆ, ਉਹਦੇ ਆਪਣੀ ਟਰਾਲੀ ਪਿੱਛੇ ਆ ਰਹੀ ਆ, ਠੀਕ ਹੈ ਜੀ। ਉਹ ਆ ਰਹੀ ਆ,
ਹਲ ਵਧੀਆ ਜਗ੍ਹਾ ਜਿੰਨਾ
ਅਰੇ ਉਹ ਆ ਮੂਹਰੇ ਵੀਰੋ, ਠੀਕ ਆ, ਲੋਕ ਆ ਰਹੇ ਆ। ਆਹੋ ਆਹ
ਸਮਾਨ ਤੱਕ ਜਾਣਾ।
ਆਹ ਦੇਖੋ, ਆਹ ਤੱਕ
ਟਰਾਲੀਆਂ ਬਹੁਤ ਖੜੀਆਂ,
ਟਰਾਲੀਆਂ ਦੇਖੋ ਕਿੰਨੀਆਂ ਖੜੀਆਂ, ਟਰੱਕ ਵੀ ਖੜੇ ਆ ਸਾਰੇ, ਦੂਜੇ ਬੰਨ ਲਾਉਣ ਵਾਲੇ ਵੀ ਆ, ਠੀਕ ਹੈ ਜੀ। ਸਾਰੇ ਬੰਨ ਲਾਉਣ, ਮਿੱਟੀ ਦੇਖੋ, ਠੀਕ ਆ, ਲੰਘ ਜਾਣੀ ਆ।
ਆਪਣੀ ਟਰਾਲੀ ਲੰਘੂ ਨਾ ਇੱਥੋਂ ਲੰਗਰ ਵਾਲੀ।
ਹਾਂ, ਉਹਨੀ ਲੰਗਰ ਵਾਲੀ ਆਪਣੀ ਲੰਘਣ ਦੇ ਦੇਣੀ, ਕਿਉਂਕਿ ਲੰਗਰ ਆ ਨਾ ਵਿੱਚ।
ਆਹੋ ਗੱਲ
ਹਾਂ
ਕੱਚੀ ਥੱਲੇ ਵੀ ਲਗਾ ਲੈਣੀ ਹੈ ਕਿ ਨਹੀਂ ਭਾਜੀ?
ਯਾਰ ਸਿੰਗਲ ਬਹਿ ਗਈ, ਦੇਖ ਲੈ ਕਿੱਦਾਂ ਮਿੱਟੀ ਵਾਲੀ।
ਬਹੁਤ ਨਹੀਂ ਹੈ, ਉਹੀ ਗੱਲ ਆ, ਟਰਾਲੀ ਬਹਿ ਗਈ ਆ, ਇਦਾਂ ਦਾ ਕੀ ਪਤਾ ਹੁੰਦਾ, ਕੱਚਾ ਬਹਿ ਬਹਿ ਗਈ ਟਰਾਲੀ ਦਾ ਕਿਹੜਾ ਆ ਪੋਲੀ ਮਿੱਟੀ ਆ।
ਪਤਾ ਨਹੀਂ ਥੱਲੇ ਵੀ ਡੂੰਘਾ ਯਾਰ। ਆਈ ਇੱਥੇ ਬਾਹਰ ਹੁਣ।
ਦੇਖੋ,
ਚੱਲ ਇੱਥੇ ਕੁ ਤੱਕ ਵੀ ਆ ਜੂਗੇ।
ਇਹ ਆਪਾਂ ਬਲੌਗ ਵੱਖਰਾ ਪਾਉਣਾ ਵੀਰੋ ਸਾਰਾ ਹੀ, ਠੀਕ ਹੈ ਜੀ। ਜਿਹੜਾ ਆਪਣੇ ਸੇਵਾ ਵਾਲਾ ਆ ਉਹ ਵੱਖਰਾ ਪਾ ਦੇਣਾ। ਸਾਰੇ ਵੀਰ ਦੇਖ ਲਓ ਕਿੰਨੇ ਪਰੇਸ਼ਾਨ, ਡਰ ਡਰ ਮਨ ਦੇ ਵਿੱਚ ਹਾਂ ਵੀ ਪਾਣੀ ਨਾ ਆਵੇ, ਸਾਰੇ ਬੰਨ ਲਾਉਣ ਆਏ ਹੋਆ, ਠੀਕ ਹੈ ਜੀ। ਕਿਉਂਕਿ ਮਾਤੜ ਬੰਦਿਆਂ ਦਾ ਨੁਕਸਾਨ ਬਹੁਤ ਹੋਇਆ ਜਿੱਧਰ ਪਾਣੀ ਆਇਆ ਹਨਾ, ਕਈ ਬੰਦੇ ਦਾ ਵਿਚਾਰਿਆਂ ਨੇ, ਠੀਕ ਹੈ ਜੀ, ਮਾਤੜ ਬੰਦੇ ਲਈ ਔਖਾ ਹੁੰਦਾ ਜਦੋਂ ਪਾਣੀ ਆ ਜਾਂਦਾ।
ਤੋਰ ਲੈਨੇ ਆਪਾਂ, ਕੋਈ ਗੱਲ ਨਹੀਂ। ਨਾਲ ਗੱਡੀ ਲੱਗ
ਤੇ ਬਾਕੀ ਦੇਖੋ ਗੌਰਮੈਂਟ ਕਹਿੰਦੀ ਤਾਂ ਹੈ ਹੈਲਪ ਕਰੂਗੀ ਉਹਨਾਂ ਦੀ, ਠੀਕ ਆ, ਜਦੋਂ ਸਾਰਾ ਉਹ ਹੋ ਗਿਆ ਹਨਾ।
ਮੱਥੇ ਦੀ ਜ਼ਮੀਨ ਆ ਉੱਥੇ ਦਿਲਾਂ ਪਾਣੀ ਆਇਆ ਸਿੱਧੀ ਆ ਉਹਦੇ ਨਾਲ ਲਾਗੇ ਛਾਗੇ ਇੱਥੋਂ ਬਹੁਤ ਗਾਂਹ ਆ।
ਤੇ ਬਾਕੀ ਦੇਖੋ ਹੈਲਪ ਕਰਦੀ ਜਾਂ ਨਹੀਂ ਕਰਦੀ, ਪਰ ਉਹਨਾਂ ਤੇ ਆਸ ਨਹੀਂ ਕੋਈ, ਠੀਕ ਹੈ ਜੀ। ਮਾਤੜ ਬੰਦਿਆਂ ਨੂੰ ਮਾਤੜ ਬੰਦਿਆਂ ਨੂੰ ਆਸ ਨਹੀਂ ਕੋਈ ਯਾਰ ਗੌਰਮੈਂਟ ਤੇ ਵੀ, ਠੀਕ ਆ, ਕਿਉਂਕਿ ਨੁਕਸਾਨ ਹੀ ਬਹੁਤ ਹੋ ਗਿਆ ਹੱਲੇ ਸਾਰਾ ਹੀ,
ਆ ਵੇਲਾਂ ਦੇ ਸੰਗੋਵਾਲ।
ਨੁਕਸਾਨ ਜ਼ਿਆਦਾ ਹੋ ਗਿਆ ਪਾਣੀ ਨਾਲ ਹਨਾ।
ਹਾਂ, ਇਹ ਟਰਾਲੀਆਂ ਟਰਾਲੀਆਂ ਉਹ ਮਗਰ
ਬਾਕੀ ਦੇਖੋ, ਠੀਕ ਹੈ ਜੀ। ਹੁਣ ਆਹ ਪਹੁੰਚ ਗਏ, ਬੰਨ ਕਿੱਥੇ ਲਾਉਂਦੇ ਆ ਪਿੱਛੇ ਟਰਾਲੀਆਂ ਸਾਰੀਆਂ ਹਨਾ। ਭੀਮਾ ਤੁਰਿਆ ਜਾਂਦਾ ਮੂਹਰੇ, ਲੰਗਰ ਚਾਹੀਦਾ, ਠੀਕ ਹੈ ਜੀ। ਇੱਧਰ ਸਾਰਾ ਹੀ ਸੰਗੋਵਾਲ ਹਨਾ, ਰਸ਼ ਦੇਖੋ।
ਫੇਰ ਕੀ ਆ, ਹੁਣ ਸਾਰੀ ਦੁਨੀਆ ਚੱਲ ਗਈ, ਆਪਾਂ ਕਰਨਾ ਉੱਥੇ।
ਰਹਿਣ ਦੇ।
ਸਾਰੀ ਜੇਸੀਬੀ, ਠੀਕ ਆ। ਆ ਬੰਨ ਲਾ ਰਹੇ ਆ ਪਾਣੀ ਤੋਂ, ਠੀਕ ਹੈ ਜੀ। ਇੱਥੇ ਇੱਥੇ ਵੀ ਮੈਂ ਇਹਨਾਂ ਨੂੰ ਇਹਨਾਂ ਭਾਜੀ ਉਹਨਾਂ ਨੂੰ ਪੁੱਛੋ। ਆਹੋ, ਭਾਜੀ ਉਹਨਾਂ ਨੂੰ ਪੁੱਛ ਲਓ। ਹਾਂ, ਲੰਗਰ ਲੈ ਕੇ ਆਉਣਾ, ਠੀਕ ਹੈ ਜੀ। ਉਹ ਪਾਣੀ ਆ ਦਰਿਆ, ਠੀਕ ਹੈ ਜੀ। ਮਾੜਿਆ ਤੁਹਾਨੂੰ ਦਿਖਾ ਦਿੰਦੇ ਆ, ਬੰਨ ਲਾ ਰਹੇ ਆ, ਠੀਕ ਹੈ ਜੀ। ਪਾਣੀ ਦੇਖੋ ਕਿੰਨਾ ਆ ਸਾਰਾ ਹੀ। ਉਹ ਪਾਣੀ ਦੇਖੋ, ਉਹ ਬੰਨ ਲਾ ਰਹੇ ਆ ਇੱਧਰ ਸਾਰੇ ਵੀਰ, ਹਨਾ, ਕੋਈ ਪਾਣੀ ਇੱਧਰ ਨੂੰ ਨਾ ਆ ਜਾਵੇ, ਠੀਕ ਹੈ ਜੀ। ਤੇ ਆਹ ਦੇਖੋ ਬੰਨ ਲਾ ਰਹੇ ਆ ਸਾਰੇ ਵੀਰ ਜਿੰਨੇ ਵੀ ਆ, ਹਨਾ। ਇੱਥੋਂ ਖੜ ਕੇ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਸਾਰੇ ਵਿਚਾਰੇ ਜਿੰਨੀ ਕੋਸ਼ਿਸ਼ ਹੋ ਸਕਦੀ ਕਰਦੇ ਆ। ਉਹ ਦੇਖੋ ਪਾਣੀ, ਹਨਾ, ਉਹ ਦੇਖੋ ਸਪੀਡ ਵੀ ਪਾਣੀ ਦੀ ਦੇਖੋ ਕਿੰਨੀ ਆ, ਹਨਾ। ਇੱਧਰ ਵੀ ਬੈਠੇ ਆ ਵਿਚਾਰੇ, ਹਨਾ, ਸਾਰੇ ਬੰਨ। ਆਹ ਦੇਖੋ ਆਹ ਵੀ ਬੰਨੇ ਲਾਇਆ ਆ, ਹਨਾ। ਇੱਧਰ ਵਿਚਾਰੇ ਕੋਸ਼ਿਸ਼ ਕਰਨ ਲੱਗਿਆ ਤੇ ਮਿੱਟੀ ਸੱਟਦੇ, ਹੋ ਸਕਦਾ ਕਿੰਨਾ ਬੰਨ ਲੱਗਦਾ ਕਿ ਜਿੰਨਾ ਲੱਗ ਸਕੇ, ਠੀਕ ਹੈ ਜੀ। ਮਿੱਟੀ ਪਾ ਰਹੇ ਆ ਵਿਚਾਰੇ, ਉੱਧਰ ਵੀ ਲਾ ਰਹੇ ਆ ਬੰਨ ਸਾਰੇ, ਬੋਰੇ ਪਏ ਆ ਸਾਰੇ ਹੀ, ਹਨਾ, ਤੁਹਾਡੇ ਸਾਹਮਣੇ, ਠੀਕ ਹੈ ਜੀ। ਤੇ ਬਾਕੀ ਚਲੋ ਇੱਧਰ ਵੀ ਬੰਨ ਲੱਗ ਰਿਹਾ ਆ। ਉਹ ਦੇਖੋ ਪਾਣੀ ਸਾਰਾ ਹੀ, ਉਹ ਸਾਰਾ ਹੀ ਬੰਨ ਲੱਗ ਰਿਹਾ ਸਾਰਾ ਹੀ, ਠੀਕ ਹੈ ਜੀ। ਮਿੱਟੀ ਆਪ ਸਿੱਟਦੇ ਆ ਸਾਰੇ ਕਿ ਹਾਂ ਵੀ ਦੂਜਾ ਨਾ ਹੋ ਜਾਵੇ, ਦੇਖੋ ਹਨਾ। ਇਹ ਪਾਣੀ ਵੀਰੋ ਬੰਨ ਸਾਰਾ ਹੀ, ਪਾਣੀ ਦੇਖੋ ਤੁਸੀਂ ਕਿੰਨੀ ਸਪੀਡ ਨਾਲ ਆ ਰਿਹਾ ਆ, ਹਨਾ। ਮਾੜੇ ਜਿਹੇ ਫਰਕ ਆ, ਹਨਾ। ਬਾਕੀ ਦੇਖੋ ਸਾਰਾ ਹੀ, ਇੱਧਰ ਵੀ ਬੰਨ ਲਾ ਰਹੇ ਆ ਵੀਰ। ਚਲੋ ਚੱਲੀਏ, ਉਹਨੂੰ ਆਇਆ। ਸਾਰੇ ਵੀਰ ਆ ਰਹੇ ਆ ਬਹੁਤ, ਠੀਕ ਹੈ, ਟੈਨਸ਼ਨ ਦੇ ਵਿੱਚ। ਆਇਆ ਭੀਮਾ ਚੱਲ ਗਿਆ, ਠੀਕ ਹੈ ਜੀ। ਇੱਧਰ ਆਪਾਂ ਲੰਗਰ ਲੈ ਕੇ ਆਵਾਂਗੇ ਸਾਰਾ ਹੀ। ਆਹ ਲੱਖ ਵੀਰ ਲਾ ਰਹੇ ਆ ਸਾਰੇ ਹੀ, ਹਨਾ। ਜੇਸੀਬੀ ਵਗੈਰਾ ਦੇਖੋ ਮਿੱਟੀ ਸੱਟ ਰਹੇ ਵੀਰ, ਠੀਕ ਹੈ ਜੀ। ਇੱਧਰ ਪੁਲਿਸ ਵਾਲੇ ਬੈਠੇ ਆ। ਚੱਲੀਏ ਹੁਣ ਵਾਪਸ, ਲੰਗਰ ਲੈ ਕੇ ਆਉਂਦੇ ਆ, ਫਿਰ ਤੁਹਾਨੂੰ ਦਿਖਾਲਦੇ ਆ ਸਾਰਾ ਹੀ, ਹਨਾ। ਉਹ ਕਹਿੰਦੇ ਲਿਓ ਲੰਗਰ ਗਾਂਹ ਨੂੰ, ਉਹ ਆਪਣੇ ਬੰਦੇ ਬੱਦੂ, ਉਹ ਬੱਦੂ, ਠੀਕ ਆ, ਉਹ ਆਉਂਦੇ ਆਪਣੇ ਬੰਦੇ।
ਇਹ ਆਪਾਂ ਵੱਖਰਾ ਬਲੌਗ ਪਾਵਾਂਗੇ, ਠੀਕ ਹੈ ਜੀ। ਇਹ ਦੇਖੋ ਪੰਜਾਬ ਦੇ ਵਿੱਚ ਕਿੰਨਾ ਪਾਣੀ ਆ ਚੁੱਕਾ, ਠੀਕ ਆ, ਹਨਾ। ਸਾਰੇ ਜਾਣੇ ਇਹ ਵੀ ਚਾਹ ਲੈ ਕੇ ਆ ਰਹੇ ਆ, ਹਨਾ। ਇੰਨੀਆਂ ਮਨਸੂ ਇੰਨੀਆਂ ਜਿੰਨੀਆਂ ਔਕੜਾਂ ਦੇ ਘਰ, ਹਨਾ, ਜਦੋਂ ਆਉਂਦੀਆਂ ਪੰਜਾਬ ਤੇ, ਪੰਜਾਬ ਫੇਰ ਪੈਰਾਂ ਤੇ ਦੁਬਾਰਾ ਹੋ ਜਾਂਦਾ, ਠੀਕ ਹੈ ਜੀ। ਤੇ ਇਦਾਂ ਨਹੀਂ, ਹਾਂ ਬਈ ਪੰਜਾਬ ਨਹੀਂ ਕਿਸੇ ਗੱਲੋਂ ਡਰਦਾ।
ਹੋਰ ਭਾਜੀ
ਵਧੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੰਜਾਬ ਐਨ ਪੂਰੀ ਤਰ੍ਹਾਂ ਚੜ੍ਹਦੀ ਕਲਾ 'ਚ ਆ, ਕੋਈ ਨਹੀਂ। ਹਾਂ
ਤੇ ਪਾਣੀ ਲਈ ਜਾਂਦੇ ਚੱਕ ਕੇ ਸਾਰੇ ਹੀ ਲੈ ਕੇ ਆਏ।
ਹਾਂ ਆ ਵੀਰ ਪਾਣੀ ਲੈ ਕੇ ਆਉਂਦੇ ਆ। ਆਇਆ ਲੰਗਰ ਵੀ ਲੈ ਆਈਏ, ਵੀਰ ਲੈ ਕੇ ਆਉਂਦੇ ਪਾਣੀ। ਦੇਖੋ ਕਿੰਨੀ ਖੁਸ਼ੀ, ਕਿੰਨੀ ਦੁਨੀਆ ਪਾਣੀ ਦੇ ਖੌਫ ਚ ਆਈ ਹੋ ਆ, ਠੀਕ ਹੈ ਜੀ।
ਬਹੁਤ ਵੱਡੀ ਸੇਵਾ ਤੁਹਾਡੀ ਪਾਣੀ ਦੀ ਯਾਰ।
ਸਹੀ ਗੱਲ ਆ ਭਾਜੀ।
ਲੈ ਕੇ ਆਉਣੇ ਭਾਜੀ, ਹੋਰ ਲਿਆਉਣੇ।
ਹਾਂ, ਹੋਰ ਲੈ ਕੇ ਆਉਣਾ ਭਾਜੀ ਹੱਲੇ। ਹੁਣ ਲੰਗਰ ਲੈ ਕੇ ਚੱਲੇ ਆ ਆਪਾਂ, ਠੀਕ ਆ। ਆਹ ਰੋਜ਼ ਦਾ ਉਹ ਪਾਣੀ ਕਰ ਰਹੇ ਆ।
ਭਾਈ ਆ ਤੁਹਾਡੇ ਟਰਾਲੀ ਹੋ ਗਈ ਮੋਰਲੀ, ਉਹ ਮੋਰੀ ਟਰਾਲੀ ਤੁਹਾਡੀ।
ਹੁਣ ਲੰਗਰ ਲੈ ਕੇ ਚੱਲੇ ਆ, ਠੀਕ ਆ।
ਇਹ ਉਹ ਬਿਰਕ ਵਾਲੇ ਦੀ ਹੋਣੀ।
ਉਹ ਪੇਟੀਆਂ ਪਹਿਲਾਂ
ਇਹਨਾਂ ਨੇ ਇੱਥੇ ਵੰਡ ਦੇਣਾ ਫਿਰ। ਇਹਦਾ ਭਰਾ ਲਿਆਣੀ ਤਾਂ ਹੈ ਬੇਸ਼ੱਕ ਇਹ ਤੋਂ ਕਢਾ ਕਢੂ ਕੇ ਗਾਂਹ ਲੈ ਜਿਓ ਟਰਾਲੀ।
ਭੀਮੇ
ਉਹ ਕਹਿੰਦੇ ਕਢਾ ਕਢੂ ਕੇ ਟਰਾਲੀ ਗਾਂਹ ਲੈ ਜਿਓ। ਆਹੋ ਰਹਿਣ ਦੋ ਹੱਲੇ ਉੱਥੇ, ਉਹ ਕਹਿੰਦੇ ਲੰਗਰ ਹਲੇ ਅਸੀਂ ਖਾ ਕੇ ਹਟੇ ਆ।
ਨਾ ਭਰਾਵਾ, ਸ਼ਾਮ ਤੇ ਬੈਠੇ ਰਹੇ ਇੱਥੇ ਜੇ ਇੱਧਰ ਲੱਗ ਪਿਆ ਕਰਨ।
ਆਹੋ ਚਲੋ ਓਏ, ਜੋ ਕਰਨਾ ਕਰੋ,
ਨਹੀਂ ਨਹੀਂ ਕਰੋ ਫਿਰ, ਕਿੱਥੇ ਲੱਗ
ਤੁਸੀਂ ਜਾਣਾ ਉਧਰ ਨੂੰ?
ਠੀਕ ਹੈ ਜੀ। ਲੰਗਰ ਲੈ ਆ ਜਾਇਓ,
ਥੱਲੇ ਆ ਜਾਓ ਤੁਸੀਂ, ਜਾਣਾ ਜਾਇਆ, ਟਰਾਲੀ ਮਗਰ ਆਉਂਗੀ ਹੁਣ ਜੇ ਟਰਾਲੀ ਤੁਰੂਗੀਆਂ ਤੇ।
ਆ ਚੱਕੋ, ਜਿਹਨੇ ਜਿਹਨੇ ਲਿਫਾਫੇ ਲਿਜਾਣੇ ਚੱਕੋ ਵੀ ਮਜਬੂਰੀ।
ਅਸੀਂ ਨਹੀਂ ਜਾਣਾ, ਤੁਸੀਂ ਜਾਓ, ਅਸੀਂ ਗੇੜੀ ਮਾਰਿਆ, ਤੁਸੀਂ ਜਾਣਾ ਜਾਇਓ।
ਜਿਹੜੀਆਂ ਲੱਦੀਆਂ ਸਮਾਨ ਵਾਲੀਆਂ, ਇਹ ਟਰਾਲੀਆਂ ਲੇਬਰ ਕੋ ਜਾਣੀਆਂ, ਪਹੁੰਚਣੀਆਂ।
ਆਹੋ।
ਇਹਨਾਂ ਦੇ ਵਿੱਚ ਰੱਖੋ ਸਾਰਾ ਸਮਾਨ, ਇੰਜ ਪਾਣੀ ਹੈ।
ਪਾਣੀ ਦੀ ਨੀਡ ਆ, ਪਾਣੀ ਫਿਰ।
ਇਹ ਰੱਖ ਲਾ। ਆਇਆ
ਆਜਾ ਆਜਾ, ਹੱਥ ਬਦਲ ਲਈ ਜਾਂਦਾ।
ਮਾੜੀ ਬਣਾ ਦਈਏ ਇੱਥੋਂ ਕੋ। ਨੀਸ਼ਾ ਵੀ ਗਰਮੀ ਗਰਮੀ ਹੋ ਗਿਆ। ਆ ਜਾ ਚੱਕ।
ਨਹੀਂ ਉੱਥੋਂ ਕਿੱਥੋਂ ਲਿਆਂਦਾ?
ਨੀਸ਼ਾ ਵੀ ਗਰਮੀ ਗਰਮੀ ਹੋ ਗਿਆ। ਦੇਖੋ ਕਿੰਨੀ ਮਿਹਨਤ ਕਰ ਰਹੇ ਆ, ਕਿੰਨੀ ਮਿਹਨਤ ਕਰ ਰਹੇ ਆ ਵੀਰ। ਨੱਕਾ ਲਾ ਰਹੇ ਆ ਇਹ ਨੱਕਾ, ਠੀਕ ਆ ਜੀ। ਇੱਧਰ ਵੀ ਦੇਖੋ, ਆ ਪਾਣੀ ਲੈ ਕੇ ਆ ਰਹੇ। ਅੱਗੇ ਹੈਗਾ ਅੱਗੇ ਭਾਜੀ, ਟਰਾਲੀ ਚੋਂ ਫੜ ਲਿਓ। ਠੀਕ ਆ।
ਉਹ ਹਾਂ ਆਪਣੇ ਉੱਤੇ ਰੱਖ ਲਾ। ਕਹਿੰਦੇ ਪਾਣੀ ਬਹੁਤ ਹੋ ਗਿਆ ਬਾਬਾ ਹੁਣ।
ਬਹੁਤ ਪਾਣੀ ਆ ਵੀਰੇ, ਬਹੁਤ ਯਾਰ।
ਲੰਗਰ ਲੈ ਜਾਓ।
ਲੰਗਰ ਲੈ ਜਾਓ।
ਭਾਈ ਲੰਗਰ ਲੈ ਕੇ ਜਾਣਾ ਸੀ ਅੱਗੇ।
ਜਿਹੜੇ ਭਾਜੀ ਇੱਧਰੋਂ ਆਉਂਦੇ ਉਹ ਕਹਿੰਦੇ ਪਾਣੀ ਲੈ ਕੇ ਜਾਓ। ਸਾਨੂੰ ਉੱਥੇ ਕਈਆਂ ਨੇ ਸੁਨੇਹਾ ਲਾਇਆ ਵੀ ਪਾਣੀ ਲੈ ਕੇ ਜਾਓ।
ਚਲੋ ਅੱਗੇ ਨੂੰ ਲੰਗਰ ਲੈ ਕੇ ਆਹੋ।
ਲੰਗਰ ਲੈ ਜਾਓ, ਲੰਗਰ ਤਾਂ ਲੈ ਜਾਓ।
ਚੱਕ ਰੋਹਿਤ ਆਇਆ।
ਆ ਲੰਗਰ ਲੈ ਜਾਓ, ਇਦਾਂ ਕਰ, ਜੇ ਤੁਹਾਡਾ ਦਿਲ ਕਰਦਾ ਤੁਸੀਂ ਆਣ ਨੂੰ ਲੈ ਜਾਓ, ਕੋਈ ਨਹੀਂ ਮੋੜ ਲਿਆਵਾਂਗੇ, ਚੱਕ ਲਿਆਵਾਂਗੇ ਤੇ ਨਾ ਵਰਤ ਗੱਡੀ ਹੈਗੀ ਆਪਣੇ ਕੋਲ, ਆਪਾਂ ਗੱਡੀ ਰੱਖ ਲੈਣਾ ਸਾਰਾ ਕੁਛ।
ਆਹੋ ਆਹੋ ਆਇਓ ਆਇਓ। ਇਧਰ ਗੋਪੀ ਹੁਣੀ ਆ ਰਹੇ ਆ, ਨੀਚੇ ਭਰਾ ਹੁਣੀ ਆ ਰਹੇ ਆ। ਆ ਦੇਖੋ ਲੰਗਰ ਲੋੜ ਆ, ਲੋੜ ਆ ਅੱਗੇ ਨਾ। ਸਹੀ ਆ। ਪਾਣੀ ਦੇਖੋ। ਹਾਂ, ਚਾਚਾ ਜੀ ਸਾਡੇ ਇਹ ਵੀ ਸੇਵਾ ਪਾਣੀ ਲੈ ਕੇ ਆਏ ਸੀ, ਉਹ ਦੁਬਾਰਾ ਲੈਣ ਚੱਲੇ ਆ। ਤਲਕਣ ਲੱਗਾ ਸੀ।
ਧਿਆਨ ਨਾਲ ਭਾਜੀ।
ਚਾਹ ਮਿਲ ਜਵੇ ਨਾ ਅੱਗੇ ਸਵਾਦ ਆ ਜਾਣਾ।
ਆ ਗਈ ਤਾਂ ਹੈ ਟਰਾਲੀ ਚਾਹ ਵਾਲੀ, ਆਹ ਲੈ ਕੇ ਗਿਆ ਟਰਾਲੀ।
ਅੱਛਾ ਅੱਗੇ ਆ ਜਾਣੀ ਅੱਗੇ।
ਚਲੋ ਅੱਗੇ ਹੈਗੀ ਆ ਉੱਥੇ।
ਆਹੋ ਆਜੋ ਆਜੋ। ਉਹ ਲੰਗਰ ਭਰਾ ਆਪਣੇ ਪਿੰਡੋਂ ਲੈ ਕੇ ਆਉਂਦੇ ਆ।
ਹਾਂ ਦੇਖਨੇ ਕਹਾਂ ਹੈਗੀ ਆ ਚਾਹ।
ਆਹੋ ਭਾਈ ਕੀ ਇਹਦਾ ਕੀ ਕੀ ਹਿਸਾਬ ਕਿਤਾਬ ਹੈ ਤੁਹਾਨੂੰ ਪਤਾ ਹੋਣਾ ਇਹਦਾ ਪਾਣੀ ਦਾ?
ਕਾਹਦਾ ਪਾਣੀ ਤਾਂ ਬਹੁਤ ਜ਼ਿਆਦਾ ਸੀ, ਹੁਣ ਘਟ ਗਿਆ, ਦੇਖ ਤਾਂ ਕਿੰਨਾ ਸੀ।
ਹਾਂ ਅੱਛਾ ਜ਼ਿਆਦੇ ਸੀ ਹਨਾ।
ਹਾਂ ਜ਼ਿਆਦਾ ਹੀ ਸੀ ਇਹ ਤਾਂ, ਹੁਣ ਪਰਮਾਤਮਾ ਕਰੇ ਕੋਈ ਘਟਿਆ ਥੋੜ੍ਹਾ ਜਿਹਾ ਰਾਹ ਬਣਿਆ ਕਰਕੇ ਬਹੁਤ ਔਖਾ ਸੀ।
ਸਹੀ ਆ। ਅੱਛਾ ਬੰਨ ਲਾ ਰਹੇ ਆ ਨਾ।
ਹਾਂਜੀ ਹਾਂਜੀ ਭਾਜੀ,
ਸਹੀ ਆ।
ਉਹ ਲਿਆ ਕੇ ਨਾ ਭਰ ਕੇ ਲਿਆਏ ਆ।
ਲੰਗਰ ਚਾਹੀਦਾ ਹੁਣ ਅੱਗੇ?
ਪਤਾ ਨਹੀਂ ਇੱਕ ਚਾਹੀਦਾ।
ਨਹੀਂ ਨਹੀਂ ਹਜੇ ਤੇ ਉਧਰ ਹੀ ਚੱਲੀ ਜਾਂਦਾ, ਹਜੇ ਇੱਥੇ ਠੀਕ ਆ।
ਕਿੱਧਰ ਆਇਓ ਯਾਰ।
ਹਾਂ ਇੱਧਰ ਹੀ ਆ ਜਾਓ।
ਇਹ ਭਰਾ ਸਾਡਾ ਹੁਣ ਵੀ ਆਈ ਲੈ ਕੇ ਚੱਲੇ। ਉਹ ਦੇਖੋ ਪਾਣੀ ਕਿੰਨਾ ਤੇਜ਼ ਆ ਰਿਹਾ ਆ। ਠੀਕ ਆ ਨੀਚੇ ਦੇਖ ਲਾ, ਚੁੱਬੀ ਨੀ ਲਾ ਕੇ ਆਉਣੀ।
ਹੂੰ ਹੂੰ ਚੱਲ
ਪਾਣੀ ਬਹੁਤ ਤੇਜ਼ ਆ ਵੀਰੋ। ਠੀਕ ਆ
ਬਚਾਈ ਰੱਖੇ ਬਾਬਾ ਚੁੱਭੀਆਂ ਤੋਂ।
ਠੀਕ ਆ। ਉਹ ਦੇਖੋ ਇਹ ਦਰਿਆ ਆ। ਨੀਚੇ ਕਿਹੜਾ ਦਰਿਆ ਪੈਂਦਾ ਇਹ?
ਸਤਲੁਜ
ਸਤਲੁਜ ਆ ਨਾ ਇਹ, ਸਤਲੁਜ ਆ ਵੀਰੋ। ਪਾਣੀ ਦੇਖੋ ਆ ਬੰਨ ਲਾ ਰਹੇ ਆ ਆਪਾਂ ਇੱਧਰ ਵੀਰ ਜਿੰਨੇ ਵੀ ਆ। ਠੀਕ ਆ। ਉਹ ਦੇਖੋ ਪਾਣੀ ਕੋਲ ਆਪਾਂ ਜਾਣਾ ਨਹੀਂ ਕਿਉਂਕਿ ਪਤਾ ਨਹੀਂ ਹੁੰਦਾ।
ਪਿੰਡ ਸੱਗੋ ਆ, ਸੰਗੋ।
ਸੰਗੋਵਾਲ ਪਿੰਡ। ਠੀਕ ਹੈ ਜੀ, ਸੰਗੋਵਾਲ।
ਦੇਖੋ ਰਸ਼ ਵੀਰਾ, ਪਾਣੀ ਵਾਧੂ ਭਾਈ। ਬੋਰੇ ਬੋਤਲਾਂ ਕਿੰਨੀਆਂ ਆਪਣੇ ਕੋਲ? ਸਹੀ ਆ, ਦੇ ਦਿਓ ਦੇ ਦਿਓ ਦੇ ਦਿਓ ਭਾਜੀ,
ਚਲੋ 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 ਚਲੋ। ਮੈਂ ਆਪ ਤੁਹਾਨੂੰ ਪਤਾ ਭਾਜੀ ਜਿੱਦਾਂ
ਦੇ ਦਿਓ। ਆਪਾਂ ਤਾਂ ਭਾਈ ਵੰਡਣ ਆਏ ਆ।
ਵੰਡਣਾ ਹੀ ਹੈ, ਸਹੀ ਗੱਲ ਹੈ। ਲੈ ਲਓ।
ਮੋਹਰੇ ਕਹਿੰਦਾ ਉਦਾਂ ਜ਼ਿਆਦਾ ਚਾਹੀਦਾ
ਉਧਰੋਂ ਅਸੀਂ ਆਏ, ਉੱਥੇ ਏਦਾਂ ਤੇ ਸੀ ਕੰਮ ਲੱਗੇ।
ਨਹੀਂ ਭਾਜੀ। ਮੋਹਰੇ ਵੀ ਆਪਾਂ ਲੈ ਕੇ ਜਾਣਾ, ਬੰਦੇ ਉੱਥੇ ਮੋਹਰੇ ਆ। ਆਂਟੀ ਜੀ ਤੁਸੀਂ ਉੱਧਰ ਨੂੰ ਜਾਣਾ? ਗੱਲ ਸੁਣੋ ਆਂਟੀ, ਉੱਧਰ ਨੂੰ ਜਾਣਾ, ਉੱਧਰ ਮੋਹਰੇ ਫੜ ਲਓ ਟਰਾਲੀ 'ਚ ਵਾਧੂ ਆ ਲੰਗਰ।
ਟਰਾਲੀ ਵਿੱਚ ਲੰਗਰ ਬਹੁਤ ਪਿਆ ਜੀ।
ਹਾਂ ਬਹੁਤ ਪਿਆ ਆ। ਹਾਂਜੀ ਹਾਂਜੀ, ਹੋਰ ਲੈ ਕੇ ਆਉਣਾ ਪੈਣਾ। ਨੀਸ਼ੇ ਨੀਸ਼ਾ ਕਿੱਧਰ ਗਿਆ?
ਬਹੁਤ ਵਾਧੂ ਆ ਜੀ।
ਹਾਂ ਹੋਰ ਲੈ ਕੇ ਆਉਣਾ ਪੈਣਾ ਆਪਾਂ ਨੂੰ। ਠੀਕ ਆ, ਪਾਣੀ ਦੇਖੋ,
ਤਿੰਨ ਤਾਂ ਬੱਚੀ ਇਕੱਠੇ ਹੀ ਚੱਕੀ ਜਾਣੇ।
ਇਹ ਆਪਾਂ ਬੰਨ ਲਾਇਆ, ਵੀਰ ਲਾਉਂਦੇ ਆ। ਦੇਖੋ ਪਾਣੀ, ਆਹ ਦੇਖੋ ਬੋਰੇ। ਠੀਕ ਹੈ ਜੀ, ਬੁਰਾ ਹਾਲ ਆ, ਬਾਬਾ ਮਿਹਰ ਰੱਖੇ।
ਦੋ ਦੋ ਪਏ ਹੋਰ।
ਠੀਕ ਆ। ਉਹ ਚਾਚਾ ਸ਼੍ਰੀ ਵੀ ਆ ਗਏ। ਚਾਚਾ ਕਿੱਦਾਂ? ਚਾਚਾ ਕੀ ਪੋਜੀਸ਼ਨ ਆ?
ਬਹੁਤ ਔਖਾ ਯਾਰ,
ਔਖਾ ਨਾ ਮਾਤੜ ਬੰਦੇ ਲਈ ਔਖਾ ਵੱਧ ਰਿਹਾ ਨਾ।
ਪਾਣੀ ਵੱਧ ਰਿਹਾ,
ਆਹ ਦੇਖੋ ਤਾਂ ਕਿੰਨੀ ਸਪੀਡ ਚ ਆ ਰਿਹਾ ਪਾਣੀ ਵੀਰੋ।
ਬਹੁਤ ਜ਼ਿਆਦਾ ਸਪੀਡ 'ਚ ਆ ਰਿਹਾ ਪਾਣੀ।
ਹਾਂ ਬਾਕੀ ਰੱਬ ਮਿਹਰੇ ਰੱਖੇ, ਕਿਉਂਕਿ ਪਾਣੀ ਨੇ ਬਹੁਤ ਲੋਕ ਬਰਬਾਦ ਕਰ ਦਿੱਤੇ। ਚਲੋ ਚਲੋ ਭਾਜੀ, ਆ ਦੇਖੋ ਆਹ ਲਾ ਰਹੇ ਆ ਬੰਨ, ਪਾਣੀ ਫੁੱਲ ਸਪੀਡ ਚ ਆ ਰਿਹਾ ਫੁੱਲ ਚ। ਦੇਖੋ ਕਿੰਨੇ ਲੋਕ ਆ ਵੀਰ ਮਿਹਨਤ ਕਰਨ ਲੱਗੇ ਵਾ ਕਿ ਹਾਂ ਵੀ ਘਰਾਂ ਦਾ ਬਚਾਅ ਹੋ ਜਾਵੇ ਆਪਣਿਆਂ ਦਾ, ਲੋਕਾਂ ਦਾ। ਠੀਕ ਹੈ ਜੀ, ਆਹ ਦੇਖੋ ਇੱਧਰ ਵੀ ਭਰਾ ਸਾਡੇ, ਆਹ ਦੇਖੋ ਪਾਣੀ ਆ ਰਿਹਾ, ਲੋਕ ਕਿੰਨੀ ਮਿਹਨਤ ਕਰ ਰਹੇ। ਚਾਚਾ ਤੇਰੇ ਹਿਸਾਬ ਨਾਲ ਕਿੱਦਾਂ ਕਿੱਦਾਂ ਮਿਹਨਤ ਬਹੁਤ ਸਹੀ ਆ, ਮਿਹਨਤ ਕਰ ਰਹੇ ਆ। ਠੀਕ ਆ, ਪਾਣੀ ਨੀਸ਼ੇ ਨੀਸ਼ਾ ਭਰਾ ਨੀਸ਼ੇ। ਠੀਕ ਆ, ਇੱਧਰ ਵੀ ਬੀਬੀਆਂ ਬੈਠੀਆਂ ਆ। ਇੱਧਰ ਮਿਹਨਤ ਦੇਖੋ ਕਿੰਨੀ ਕਰ ਰਹੇ ਆ ਵੀਰ। ਠੀਕ ਹੈ ਜੀ, ਸਾਰੇ ਜਾਣੇ ਇੱਥੇ ਲੰਗਰ ਦੀ ਲੋੜ ਆ। ਆਹ ਦੇਖੋ ਬੀਬੀਆਂ ਵੀ ਬੋਰੇ ਭਰ ਰਹੀਆਂ। ਠੀਕ ਹੈ ਜੀ, ਬੰਨ ਲਾਉਣ ਲਈ। ਆਹ ਦੇਖੋ ਕਿੰਨੀ ਮਿਹਨਤ ਹੋ ਰਹੀ ਆ। ਠੀਕ ਆ, ਮਾਲਕ ਬਚਾ ਰੱਖੇ ਸਾਰਿਆਂ ਦਾ। ਠੀਕ ਆ, ਤੇ ਬਾਕੀ ਤੁਹਾਡੇ ਸਾਹਮਣੇ ਹੀ ਆ। ਠੀਕ ਆ, ਇੱਧਰ ਬੋਰੇ ਭਰ ਰਹੇ ਆ ਵਿਚਾਰੇ, ਹਨਾ, ਮਿਹਨਤ ਕਰ ਰਹੇ ਆ ਕਿ ਸਾਡਾ ਬਚਾਅ ਹੋ ਜਾਵੇ ਸਾਡੇ ਘਰਾਂ ਦਾ, ਸਾਰਿਆਂ ਦਾ, ਹਨਾ। ਪਾਣੀ ਦੇਖੋ ਕਿੰਨਾ ਤੇਜ਼ ਆ ਰਿਹਾ ਆ, ਹਨਾ, ਬੁਰਾ ਹਾਲ ਪਾਣੀ ਦਾ, ਹੋਰ ਵਧੀ ਜਾਂਦਾ ਕਹਿੰਦੇ, ਹੁਣ ਵਧਣ ਲੱਗ ਪਿਆ ਉਹ ਦੇਖੋ। ਠੀਕ ਆ,
ਜਿਆਦਾ ਪ੍ਰਾਥਮਿਕ ਪਵਾ ਦਈਏ ਜੀ।
ਹਨਾ, ਮੁੰਡੇ ਖੜੇ ਆ। ਦੇਖੋ ਪਾਣੀ ਕੀ ਪੋਜੀਸ਼ਨ ਭਾਜੀ ਇਹਦੀ ਪਾਣੀ ਦੀ? ਘਟ ਰਿਹਾ ਵੱਧ ਰਿਹਾ?
ਉਹ ਬੱਚੇ ਕੇ ਪੁੱਛਣਾ ਪੈਣਾ,
ਨਹੀਂ ਘਟ ਰਿਹਾ ਵੱਧ ਰਿਹਾ, ਹਨਾ।
ਬੱਚੇ ਕੋ ਪੁੱਛਣਾ ਪੈਣਾ ਜੀ।
ਮਿਸ਼ਨ ਭਾਈ ਪਾਣੀ ਛੱਡਿਆ ਸੀ ਹੋਰ।
ਹੋਰ ਛੱਡਤਾ? ਅੱਛਾ, ਬਾਨਵੇਂ ਹਜ਼ਾਰ ਪਾਣੀ ਹੋਰ ਛੱਡਤਾ।
ਬਾਨਵੇਂ ਹਜ਼ਾਰ ਕਹਿੰਦੇ ਵੇ। ਆ ਲਿਆ ਸਕੈਨਰ।
ਠੀਕ ਹੈ ਜੀ,
ਹੈ।
ਦੇਖੋ ਪਾਣੀ
ਕੈਸ਼ ਚਾਹੀਦੇ ਕਰਦੇ ਤੇ ਮੇਰੇ ਕੋਲ ਫੋਨ ਬੰਦ ਪਿਆ ਮੇਰਾ।
ਤੇਜ਼ ਹੋਈ ਜਾਂਦਾ ਪਾਣੀ, ਦੇਖੋ। ਠੀਕ ਆ, ਸਪੀਡ ਫੁੱਲ ਦੇ ਵਿੱਚ ਆ ਪਾਣੀ, ਹੈਨਾ। ਦੇਖੋ ਵੀਰੋ, ਬੰਨ ਲਾ ਰਹੇ ਸਾਰੇ ਵੀਰ। ਇੱਧਰ ਵੀ ਮਿਹਨਤ ਕਰ ਰਹੇ ਆ, ਦਰਖਤ ਵੱਢ ਰਹੇ ਆ। ਠੀਕ ਹੈ ਜੀ, ਪਾਣੀ ਸਪੀਡ ਫੁੱਲ ਸਪੀਡ ਨਾਲ ਆ ਰਿਹਾ। ਬਾਕੀ ਤੁਸੀਂ ਬਲੌਗ ਦੇ ਵਿੱਚ ਦੇਖ ਹੀ ਲੈਣਾ, ਹਨਾ। ਬੱਬਾ ਮਿਹਰ ਰੱਖਿਆ। ਦੇਖੋ ਕਿੰਨੇ ਲੋਕ ਮਿਹਨਤ ਕਰ ਰਹੇ ਆ ਸਾਰੇ, ਹਨਾ। ਕਈ ਬੰਦੇ ਆਹ ਦੇਖੋ, ਕਈ ਹਾਸਾ ਉੱਦਾਂ ਮਜ਼ਾਕ, ਮਿਹਨਤ ਕਰ ਰਹੇ ਆ ਸਾਰੇ ਵੀਰ। ਇੱਧਰ ਜੇਸੀਬੀ ਆ ਗਈ ਆ, ਹੈਨਾ। ਤੇ ਦੇਖੋ ਬੀਬੀਆਂ ਮਿਹਨਤ ਕਰ ਰਹੀਆਂ। ਠੀਕ ਹੈ ਜੀ, ਬੋਰੇ ਪਾ ਰਹੇ ਆ। ਠੀਕ ਆ, ਚੱਲੀਏ ਹੁਣ। ਮੀਸ਼ਾ ਕਿੱਧਰ ਗਿਆ? ਜੇਸੀਬੀ ਚੱਲ ਰਹੀ ਆ। ਠੀਕ ਆ, ਤੇਰੀ ਭਾਣ ਚੱਲੀਏ।
ਪਾ ਲੈਂਦੇ ਉਹਨੂੰ, ਲੈ ਕੇ ਆਉਂਦੇ ਟੱਬ ਚ।
ਜੇਸੀਬੀ ਲੈ ਕੇ ਆਉਂਦੇ ਆ। ਬਹੁਤ ਜ਼ਿਆਦੇ ਆ ਵੀਰੋ, ਬਹੁਤ ਜ਼ਿਆਦੇ। ਠੀਕ ਆ, ਇੱਧਰ ਉਹ ਖੜੇ ਆਪਣੇ ਬੰਦੇ ਸਾਰੇ ਜਾਣੇ। ਦੇਖੋ ਕਿੰਨੀ ਮਿਹਨਤ ਕਰਦੇ ਆ। ਠੀਕ ਹੈ ਜੀ, ਪਾਣੀ ਦੇ ਵਜ੍ਹਾ ਨਾਲ। ਠੀਕ ਹੈ ਜੀ, ਜਿਹੜੀ ਪੰਜਾਬ ਸਰਕਾਰ ਆ ਉਹ ਵੀ ਇੱਥੇ ਹੈਲਪ ਨੂੰ ਮੇਰੇ ਖਿਆਲ ਪਹੁੰਚੀ ਹੋਣੀ ਆ। ਠੀਕ ਆ, ਪਰ ਘੱਟ ਵੱਧੇ ਹੀ ਆ। ਠੀਕ ਆ, ਜਿੰਨੇ ਵੀ ਪਿੰਡਾਂ ਵਾਲੇ ਆ ਉਹ ਵਿਚਾਰੇ ਲੰਗਰ ਜਾਂ ਹੋਰ ਲੈ ਕੇ ਆ ਰਹੇ ਆ। ਠੀਕ ਹੈ ਜੀ, ਆਹ ਦੇਖੋ ਸਾਰਾ ਹੀ ਇੱਧਰ ਪਾਣੀ ਆ ਸਾਰਾ ਹੀ। ਵੀਰੋ ਬਹੁਤ ਜ਼ਿਆਦਾ ਜਿੱਦਾਂ ਕਹਿ ਦਈਏ ਹਨਾ, ਲੋਕੀ ਪਰੇਸ਼ਾਨ ਆ ਪਾਣੀ ਤੋਂ। ਪਾਣੀ ਕਹਿੰਦੇ ਹੋਰ ਛੱਡ ਦਿੱਤਾ, ਤੇਜ਼ ਜ਼ਿਆਦਾ ਹੀ ਹੋ ਗਿਆ ਪਾਣੀ। ਠੀਕ ਹੈ ਜੀ, ਤੇ ਬਾਕੀ ਦੇਖੋ ਚੱਲ ਰਿਹਾ ਦਰਿਆ। ਠੀਕ ਹੈ, ਸਤਲੁਜ ਦਰਿਆ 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 ਆ ਇਹ, ਨਾਂ ਲੈਣਾ ਸੌਰੀ। ਠੀਕ ਹੈ, ਸਤਲੁਜ ਦਰਿਆ ਆ ਇਹ ਤੇ ਸੰਗੋਵਾਲ ਪਿੰਡ ਸੰਗੋਵਾਲ। ਠੀਕ ਹੈ, ਮਿਹਨਤ ਲੋਕ ਦੇਖੋ ਪਿੱਛੇ ਕਿੱਦਾਂ ਕਰ ਰਹੇ ਆ। ਠੀਕ ਹੈ, ਪਾਣੀ ਤੋਂ ਬਚਣ ਲਈ ਜਿਹੜੇ ਗਰੀਬ ਮਾਤੜ ਲੋਕ ਆ ਉਹ ਕੁਛ ਜ਼ਿਆਦਾ ਕਰ, ਕਿਉਂਕਿ ਗਰੀਬਾਂ ਤੋਂ ਹੁੰਦਾ ਕੀ ਆ ਘਰ, ਠੀਕ ਆ, ਛੋਟਾ ਮੋਟਾ। ਠੀਕ ਹੈ, ਜੋ ਉਹ ਵੀ ਬਰਬਾਦ ਹੋ ਗਿਆ, ਗਰੀਬ ਬੰਦਾ ਤਾਂ ਚਲੋ ਤਗੜਾ ਤਾਂ ਚਲੋ ਬਣਾ ਲੂਗਾ, ਗਰੀਬ ਬੰਦੇ ਤੋਂ ਬਹੁਤ ਔਖਾ ਵੀਰੋ। ਠੀਕ ਆ, ਪਰ ਮਿਹਨਤ ਕਰ ਰਹੇ ਆ ਲੋਕ ਬਹੁਤ ਜ਼ਿਆਦਾ। ਠੀਕ ਆ, ਪਾਣੀ ਦੀ ਮਾਰ ਤੋਂ ਕਈ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਪਾਣੀ ਦੀ ਕਿੰਨੀ ਮਾਰ ਹੋਈ ਆ ਨਾ। ਠੀਕ ਆ, ਰਗੜਿਆ ਪਰ ਗਰੀਬ ਜਾਂਦਾ, ਕਿਉਂ ਨਹੀਂ ਸੇ ਰਗੜਿਆ ਬੰਦਾ ਗਰੀਬ ਜਾਂਦਾ, ਤਕੜੇ ਤੋਂ ਤਾਂ ਚੱਲ ਹੈਗੇ ਉਹਦਾ ਸੈੱਟ ਵਿਟ ਹੋ ਜੂ, ਠੀਕ ਹੈ। ਗਰੀਬ ਬੰਦੇ ਦੇ ਵੀਰੋ ਬਹੁਤ ਔਖਾ ਆ, ਠੀਕ ਆ। ਗਰੀਬ ਬੰਦੇ ਲਈ ਸਾਰਾ ਕੁਝ ਘਰ ਹੁੰਦਾ, ਇਦੂ ਪਰੇ ਕੁਛ ਨਹੀਂ। ਬਾਕੀ ਤੁਸੀਂ ਪਿੱਛੇ ਦੇਖ ਰਹੇ ਆ, ਕੰਮ ਕਰਾ ਰਹੇ ਆ ਵੀਰ, ਠੀਕ ਆ। ਚਲੋ ਪਾਣੀ ਦਾ ਦਰਿ- ਹੁੰਦਾ ਸਾਰਿਆਂ ਦਾ ਵਾ ਨਾ, ਪਾਣੀ ਦਾ ਡਰ ਤਾਂ ਸਾਰਿਆਂ ਨੂੰ ਹੁੰਦਾ। ਉੱਧਰ ਸਤਲੁਜ ਦਰਿਆ ਚੱਲਦਾ ਡਾ, ਠੀਕ ਆ, ਨੁਕਸਾਨ ਉਹਨਾਂ ਦਾ ਵੀ ਹੋਣਾ ਆ, ਠੀਕ ਆ, ਤਕੜੇ, ਪਰ ਗਰੀਬ ਬੰਦਾ ਰਗੜਿਆ ਜਾਂਦਾ। ਹਰੇਕ ਤੁਸੀਂ ਕੋਈ ਵੀ ਲਾ ਲਓ, ਗਰੀਬ ਬੰਦੇ ਦੇ ਬਹੁਤ ਔਖਾ ਵੀਰੋ, ਠੀਕ ਹੈ। ਮਦਦ ਕਰਿਓ ਹੋ ਸਕਦਾ, ਠੀਕ ਹੈ, ਤਕੜੇ ਦੀ ਵੀ ਕਰਿਓ, ਗਰੀਬ ਦੀ ਵੀ ਕਰਿਓ, ਮਹਾਰਾਜ ਕਹਿੰਦਾ ਹਨਾ। ਪਰ ਹੋ ਸਕਦਾ ਨਾ ਜਦੋਂ ਪਾਣੀ ਦਾ ਹੋਇਆ, ਜਿਹੜੇ ਮਾਤੜ ਲੋਕ ਆ ਉਹਨਾਂ ਦੀ ਜ਼ਰੂਰ ਮਦਦ ਕਰਿਓ, ਠੀਕ ਨਹੀਂ। ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉੱਧਰ ਚੱਲ ਆ।
ਰੁੜ ਗਿਆ ਤਾਂ ਕਿੱਥੋਂ ਪਾਣੀ ਨੇ ਕੰਮ ਇਹ ਕਿੱਦਾਂ ਕਰਦੀ ਮਾਂ
ਹੂੰ ਆਹੋ, ਆਹ ਸਤਲੁਜ ਦੇ ਮਿਹਨਤ ਕਰ ਰਹੇ ਆ ਵੀਰ। ਉੱਧਰ ਵੀ ਦੇਖੋ, ਉਹ ਆਪਾਂ ਆ ਗਏ, ਠੀਕ ਆ। ਇੱਥੋਂ ਟਰੈਕਟਰ ਵਗੈਰਾ ਲੰਘ ਰਹੇ ਆ, ਲੋਕ ਲੰਘ ਰਹੇ ਆ, ਠੀਕ ਹੈ ਜੀ।
ਆਹੋ ਬੀਬੀ ਦਾ ਟੀਕਾ।
ਤੇ ਬਾਕੀ ਤੁਹਾਡੇ ਸਾਹਮਣੇ ਹੀ ਆ, ਪਾਣੀ ਜਿਹੜਾ ਆ ਉਹ ਵਧੀ ਜਾਂਦਾ ਹੌਲੀ ਹੌਲੀ। ਮਹਾਰਾਜ ਮਿਹਰ ਕਰਿਆ।
ਪਾਣੀ ਆ ਰਿਹਾ
ਦੇਖੋ ਪਾਣੀ, ਕਿਉਂ ਚਾਚਾ, ਦੇਖੋ ਪਾਣੀ ਤੇਜ਼ ਹੋਈ ਜਾਂਦਾ, ਠੀਕ ਆ।
ਕਰਨਾ ਪੈਣਾ ਟਾਲੀ ਇਹ ਕਿੱਥੇ ਕਿੱਥੇ ਉੱਥੇ ਸੀ ਪਰੇ ਲੰਘ।
ਹਾਂ, ਉਹ ਪਰੇ ਸੀ, ਇੱਥੇ ਆ ਗਿਆ ਪਾਣੀ। ਬਾਕੀ ਤੁਹਾਡੇ ਸਾਹਮਣੇ ਹੀ ਆ।
ਪਾਣੀ
ਹੂੰ ਆ ਵੱਧ ਗਿਆ ਆ ਚਾਚਾ,
ਤੇ ਅੱਜ ਸਵੇਰੇ ਉਹਨੀ ਹੋਰ ਛੱਡਦਾ।
ਆਹੋ ਆ ਦੇ ਇੱਥੋਂ ਹੀ ਵੱਧ ਗਿਆ ਚਾਚਾ।
ਆ ਦੇਖੋ ਪਾਣੀ ਉਹ ਪਰੇ ਤੱਕ ਸੀ ਪਹਿਲਾਂ,
ਹਾਂ, ਆ ਦਰਖਤ ਰੁੜ ਕੇ ਆਇਆ, ਉਹ ਪਰੇ ਤੱਕ ਸੀ ਪਾਣੀ, ਆ ਦੇਖੋ ਕਿੱਥੇ ਆ ਗਿਆ, ਠੀਕ ਹੈ, ਵਧੀ ਜਾਂਦਾ ਪਾਣੀ। ਆ ਦੇਖੋ ਦਰਖਤ,
ਟਾਲੀਆਂ ਤੋਂ ਪਰੇ ਸੀਗਾ ਪਾਣੀ ਦੇ।
ਸਤਲੁਜ ਦਰਿਆ, ਪਿੰਡ ਸੰਗੋਵਾਲ, ਠੀਕ ਆ। ਬਹੁਤ ਇਹ ਪਾਣੀ ਨੇ ਨਾ ਕਹਿੰਦੇ ਅਗਦੀ ਕਹਿਰ ਕੀਤਾ, ਠੀਕ ਆ। ਪੰਜਾਬ ਤੇ ਤਾਂ ਹੁੰਦਾ ਹੀ ਕਹਿਰ ਆਇਆ ਆ, ਚਾਹੇ ਪਾਣੀ ਦਾ ਲਾ ਲਓ, ਚਾਹੇ ਹੋਰ ਕਾਹੇ ਦਾ ਲਾ ਲਓ। ਕਿਉਂ ਚਾਚਾ, ਪੰਜਾਬ ਦਾ ਸਭ ਤੋਂ ਜ਼ਿਆਦਾ ਨੁਕਸਾਨ ਪਾਣੀ ਤੇ ਹੋਰ ਚੀਜ਼ਾਂ ਕਰ ਰਹੀਆਂ ਪੰਜਾਬ ਦੇ ਵਿੱਚ, ਠੀਕ ਆ। ਪਰ ਪੰਜਾਬ ਫੇਰ ਵੀ ਉੱਠ ਕੇ ਆ ਜਾਂਦਾ, ਉਹਨੂੰ ਪਰਵਾਹ ਨਹੀਂ, ਕਹਿੰਦਾ ਕੋਈ ਨਹੀਂ ਯਾਰ ਆ ਜਾਂਗੇ ਵਾਪਸ, ਠੀਕ ਨਹੀਂ, ਮਿਹਨਤ ਕਰ ਮੁੜ ਕਰ ਕੇ। ਬਾਕੀ ਭਰਾਵਾ
ਮਾਰ ਕੇ ਭਲੀ ਕਰੇ ਸਾਰਿਆਂ ਤੇ।
ਭਲੀ ਕਰੇ ਮਾਲਕ ਸਾਰਿਆਂ ਤੇ, ਠੀਕ ਹੈ ਜੀ। ਪਰ ਔਖਾ ਐਤਕੀ ਬਹੁਤ ਜ਼ਿਆਦਾ ਮੁੰਡਿਆਂ ਵਾਲੇ ਔਖਾ, ਗਰੀਬ ਬੰਦਿਆਂ ਦੇ। ਇੱਕ ਗਰੀਬ ਬੰਦਾ ਚਾਚਾ ਇੱਕ ਦੋ ਕਮਰੇ ਪਾਏ, ਉਹ ਵਿਚਾਰੇ ਦੇ ਕਮਰੇ ਹੀ ਢਹਿ ਗਏ।
ਅਠਾਸੀ ਤੋਂ ਅਠਾਸੀ ਤੋਂ ਵੀ ਉੱਪਰ ਜਾ ਰਿਹਾ ਕੰਮ, ਅਠਾਸੀ ਤੋਂ ਚੁਰਾਸੀ ਤੋਂ ਅਠਾਸੀ ਤੋਂ ਉੱਪਰ ਜਾ ਰਿਹਾ।
ਹਾਂ, ਕਿੰਨਾ ਦੇਖ ਲਓ।
ਅਠਾਸੀ ਨੂੰ ਪਾਣੀ ਘੱਟ ਸੀ,
ਹਾਂ,
ਪੈਂਤੀ ਤੋਂ ਪੱਚੀ ਤਾਂ ਮੈਂ ਦੋ ਰਿਕਾਰਡੇ ਤੋੜਤਾ।
ਉਹ ਦੇਖੋ ਰਿਕਾਰਡ ਤੋੜਤਾ, ਸਹੀ ਗੱਲ ਹੈ ਐਤਕੀ ਪਾਣੀ ਨੇ। ਉਹ ਵੀ ਦੇਖੋ ਉੱਧਰ ਵੀ ਬੰਨ ਲਾ ਰਹੇ ਆ, ਠੀਕ ਹੈ ਜੀ। ਰਿਕਾਰਡ ਤੋੜਤਾ, ਸੱਚੀ ਗੱਲ ਹੈ ਚਾਚਾ। ਉਹ ਟਰਾਲੀਆਂ ਖੜੀਆਂ ਉੱਧਰੋਂ ਆਉਂਦੀਆਂ ਸਾਰੀਆਂ ਹੀ। ਉਹ ਖੜੀ ਆਪਣੀ ਟਰਾਲੀ ਲੰਗਰ ਲੈ ਕੇ ਆਈ ਸੀ, ਠੀਕ ਹੈ। ਆਹ ਰਾਹ ਆ ਵੀਰੋ, ਆਹ ਪਾਣੀ ਆ, ਦੇਖੋ ਟੱਬ ਲੈ ਕੇ ਆਉਂਦੇ। ਉਹ ਟਰਾਲੀਆਂ ਟਰੈਕਟਰ ਆ ਆਪਣੇ।
ਉਹ ਚਾਚਾ ਕੀ ਰੁੜਿਆ ਆਉਂਦਾ ਉਹਦੇ? ਉਹ ਬੰਦਾ ਨਹੀਂ ਆ ਉਹਦੇ। ਆਹ ਦੇਖ ਚਾਚਾ ਕਿੱਥੇ ਗਿਆ, ਆਹ ਦੇਖ ਪਿੱਛੇ, ਆਹ ਦੇ। ਹਾਂ, ਬੰਦਾ ਹੀ ਲੱਗਦਾ ਹਨਾ ਚਾਚਾ? ਹਾਂ,
ਉਹ ਦੂਸਰਾ ਆਇਆ ਘਾਹ ਜਿਹਾ ਹੀ ਆ।
ਨਹੀਂ ਨਹੀਂ, ਉਹ ਦੇਖ ਤੇ ਕੈਮਰੇ ਨਾਲ ਮਾਰਦਾ ਮੈਂ, ਲੱਗਦਾ ਉਹੀ ਆ। ਉਹ ਧੌਣ ਜੀ ਦੇਖ। ਹਾਂ, ਕਿੱਥੇ ਗਿਆ? ਬਾਕੀ ਤੁਹਾਡੇ ਸਾਹਮਣੇ ਜੇ। ਕਿੱਥੇ ਗਿਆ? ਕਿੱਥੇ?
ਚਲੋ ਗਿਆ ਉਹ ਕਹਿੰਦਾ ਤੂੰ।
ਉਹ ਨਹੀਂ ਆਏ ਹੋ ਰਿਹਾ। ਬਾਕੀ ਤੁਹਾਡੇ ਸਾਹਮਣੇ ਹੀ ਆ, ਠੀਕ ਆ।